ਚੱਲ ਅੱਜ ਇਹਨਾਂ ਦੇ ਵੀ ਸੱਡ ਦੱਸ ਹੀ ਆਉਨੇ ਆ ਸਾਰੀ ਗੱਲਬਾਤ। ਹਾਂ ਬਾਈ, ਮੈਂ ਯਾਰ ਇਹਨਾਂ ਦੇ ਘਰੇ ਦੱਸਿਆ ਵਾ ਮਾੜਾ ਜਿਹਾ, ਤੇ ਤੁਸੀਂ ਉਹ ਅਗਲੇ ਘਰੇ ਦੱਸ ਦਿਓ। ਕੋਈ ਨਹੀਂ, ਘਰੇ ਹੈਗਾ ਬਾਈ ਤੁਹਾਡੇ ਕੋਈ?
ਕਿਵੇਂ ਬਾਈ?
ਠੀਕ ਆ, ਵਧੀਆ। ਤੇਰੀ ਮਾਂ ਹੈਗੀ ਆ?
ਹਾਂ, ਕਰੀ।
ਆਇਆ, ਨਾਲੇ ਤੇਰੇ ਰਿਸ਼ਤੇ ਦੀ ਗੱਲ ਜੀ ਕਰਾਂਗੇ ਤੇ ਨਾਲੇ ਤੁਹਾਨੂੰ ਖੁਸ਼ਖਬਰੀ ਦੱਸਦਾ ਅੰਮ੍ਰਿਤਪਾਲ ਬਾਰੇ। ਅੰਮ੍ਰਿਤਪਾਲ ਬਾਹਰ ਆ ਰਿਹਾ, ਨਾਲੇ ਉਧਰੋਂ ਲੱਖਾ ਸਿਧਾਣਾ। ਕਿਵੇਂ ਬਾਈ?
ਠੀਕ ਆ।
ਹੋ ਠੀਕ ਹੋ?
ਹਾਂ, ਠੀਕ ਹੈ।
ਤੇ ਅੱਜ ਤੁਹਾਨੂੰ ਮੈਂ ਇੱਕ ਕੋਈ ਗੱਲ ਕਹਿਣ ਆਇਆ ਸੀ ਵੀ ਉੱਥੇ ਇਕੱਠ ਵਾਹਵਾ ਵੱਡਾ ਰੱਖਿਆ ਗਾ, ਅੰਮ੍ਰਿਤਪਾਲ ਸਿੰਘ ਦਾ ਰੌਲਾ ਪੈ ਰਿਹਾ ਪੰਜਾਬ ਦੇ ਵਿੱਚ।
ਹੂੰ।
ਤੇ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਦੀ ਕੱਲ ਦਸ ਮਾਰਚ ਨੂੰ ਆਉਣਾ ਸੀ ਉੱਥੇ ਪਾਰਲੀਮੈਂਟ ਦੇ ਵਿੱਚ, ਤੇ ਉਦੋਂ ਬਾਅਦ ਫਿਰ ਕੱਲ ਤਾਂ ਆਇਆ ਨਹੀਂ, ਤੇ ਹੁਣ ਨਾ ਕੀ ਨਾਂ ਲੈਂਦੇ ਨੇ, ਬਾਰਾਂ ਮਾਰਚ ਅੱਜ ਅੱਜ ਸੁਣਵਾਈ ਹੋਈ ਜਾਂਦੀ ਸੀਗੀ।
ਹੂੰ। ਅੱਛਾ।
ਤੇ ਅਠਾਰਾਂ ਮਾਰਚ ਨੂੰ ਕਹਿੰਦੇ ਬਾਹਰ ਆ ਰਿਹਾ। ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ ਤੁਹਾਡੇ ਘਰੇ। ਪਰ ਮੈਂ ਮਠਿਆਈ ਉਹਦੇ ਤਾਂ ਮੈਂ ਲੈ ਆਇਆ ਸੀਗਾ ਜਿੱਦੇ ਪਹਿਲਾਂ ਗੱਲ ਜੀ ਹੋਈ। ਅੱਜ ਮੈਂ ਸਿੱਧਾ ਇੱਧਰ ਹੀ ਨਿਕਲਿਆ, ਕਈ ਘਰਾਂ ਤੇ ਪਹਿਲਾਂ ਜਾ ਕੇ ਆਏ ਆ। ਤੇ ਇੱਕ ਲੱਖੇ ਸਿਧਾਣੇ ਦੀ ਵੀ ਬਹੁਤ ਵਧੀਆ ਗੱਲ ਆ, ਜਿਹੜਾ ਉਪਰਾਲਾ ਕਰ ਰਿਹਾ ਹੁਣ ਪਾਣੀਆਂ ਨੂੰ ਲੈ ਕੇ।
ਹਾਂ, ਸੋਹਣੀ ਹੋਈ ਗੱਲ ਜੀ।
ਤੇ ਬਾਕੀ ਉਹ ਵੀ ਮੈਂ ਤੁਹਾਡਾ ਜਾ ਕੇ ਆਇਆ ਸੀਗਾ ਉਹਨਾਂ ਦੇ ਘਰੇ, ਜਿਹੜਾ ਰਿਸ਼ਤਾ ਕਰਾਉਣਾ ਸੀ ਨਾ ਤੁਹਾਨੂੰ।
ਅੱਛਾ।
ਤੇ ਉਹਦਾ ਕਰਕੇ ਮੈਂ ਗਿਆ ਸੀਗਾ ਕੱਲ।
ਹੋਰ ਮੁੜ ਕੇ ਤੂੰ ਗੱਲ ਹੀ ਨਹੀਂ ਕਰੀ ਬਈ, ਫਿਰ ਅਸੀਂ ਵੀ ਨੀ ਮੁੜ ਕੇ ਗੱਲ ਜੀ ਛੇੜੀ, ਅਸੀਂ ਇੱਕ ਗੱਲ ਜੀ ਤੇ ਸੁਣਦੇ ਨਹੀਂ।
ਨਹੀਂ, ਮੈਂ ਨਾ ਬਾਈ ਉਹਨਾਂ ਦੇ ਵਗ ਗਿਆ ਸੀਗਾ ਵੀ ਮਤਲਬ ਗਿਆ ਤਾਂ ਸੀਗਾ, ਪਰ ਉਹ ਅੰਮ੍ਰਿਤਪਾਲ ਦਾ ਕਰਕੇ ਨਾ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਮਤਲਬ ਰੌਲਾ ਪਿਆ ਹੋਇਆ, ਪੂਰੇ ਪੰਜਾਬ ਭਰ ਦੇ ਵਿੱਚ।
ਹੂੰ।
ਕਹਿੰਦੇ ਵੀ ਇੱਕ ਤਾਂ ਦੇਖੋ ਸਰਕਾਰ ਸਾਡੀ ਬਾਹਲੀ ਮਾੜੀ ਹੋ ਰਹੀ ਆ।
ਹੂੰ।
ਤੁਸੀਂ ਐਂ ਦੇਖ ਲਓ ਵੀ ਕਿੰਨਾ ਸੰਘਰਸ਼ ਲੋਕ ਪੰਜਾਬ ਦੇ ਕਰੀ ਜਾਂਦੇ ਆ।
ਹੂੰ।
ਤੇ ਬਾਕੀ ਤੁਸੀਂ ਐਂ ਦੇਖ ਲਓ ਵੀ ਪਹਿਲਾਂ ਬੁਲਡੋਜ਼ਰ ਚਲਵਾਤੇ ਆ, ਹੁਣ ਜੇ ਪਿੱਛੇ ਜੇ ਭਗਵੰਤ ਮਾਨ ਨੇ ਹੁਣ ਵੀ ਚਲਾਈ ਜਾਂਦਾ।
ਹੂੰ।
ਤੇ ਸੋਡਾ ਵੀ ਕਰਦੇ ਆ ਹੱਲ ਕੇ ਗਿਆ ਸੀਗਾ ਮੈਂ ਉਹਨਾਂ ਦੇ ਘਰੇ।
ਅੱਛਾ।
ਹੂੰ, ਹੋਰ ਦੱਸੋ?
ਠੀਕ ਆ ਬਈ, ਅਸੀਂ ਆਖਿਆ ਮੁੜ ਕੇ ਗੇੜਾ ਨਹੀਂ ਮਾਰਿਆ ਕਦੇ, ਤਾਂ ਤੂੰ ਬਈ ਇਹਦੇ ਵਾਸਤੇ ਵਗ ਜਾਨਾ ਰੌਲੇ ਚ, ਇਹਦੇ ਲੱਖੇ ਸਿਧਾਣੇ ਦੇ, ਕਦੇ ਕਿਸੇ ਦੇ, ਕਦੇ ਕੋਈ ਗੱਲ ਜੀ ਤੇ ਕਦੇ ਸੁਣੀ ਨਹੀਂ, ਇਸ ਤਾਂ ਮੁੜ ਕੇ ਗੱਲ ਹੀ ਨਹੀਂ ਛੇੜੀ ਬਈ।
ਉਹ ਅੰਮ੍ਰਿਤਪਾਲ ਦੇ ਤਾਂ ਚੱਲ ਆਪਾਂ ਹੁਣ ਇਹਦਾ ਤਾਂ ਮੁੱਦਾ ਬਾਹਲਾ ਹਾਈਲਾਈਟ ਹੋ ਰਿਹਾ। ਉਧਰੋਂ ਲੱਖੇ ਸਿਧਾਣੇ ਨੇ ਵੀ ਤੁਹਾਨੂੰ ਮੈਂ ਦੱਸਦਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਪੰਜਾਬ ਦੇ ਵਿੱਚ।
ਹੂੰ।
ਉਹ ਕਹਿੰਦਾ ਇੱਕ ਨਾ, ਸੱਚ ਮੈਂ ਤੁਹਾਨੂੰ ਨਵੀਂ ਗੱਲ ਦੱਸਦਾ ਲੱਖੇ ਸਿਧਾਣੇ ਦੀ।
ਹੂੰ।
ਗੁੜ ਦਾ ਘਲਾੜਾ ਬਣਾਈ ਅਹ ਲਾਇਆ ਬਾਈ ਨੇ, ਪੰਜਾਬ ਦੇ ਵਿੱਚ ਕੋਈ ਵੀ ਗੁੜ ਹੀ ਹੈ ਨਹੀਂ ਇਹੋ ਜਿਹਾ।
ਹਾਂ, ਦੇਖਿਆ ਬਈ, ਅਸੀਂ ਵੀਡੀਓ 'ਚ ਦੇਖਿਆ ਤੇਰੀ 'ਚ।
ਦੇਖਿਆ ਨਾ? ਮੈਂ ਵੀਡੀਓ ਪਾਈ ਸੀ ਇੱਕ ਉੱਥੋਂ।
ਹਾਂ। ਹੂੰ।
ਉਹ ਗੁੜ ਇਹੋ ਜਿਹਾ ਵੀ ਜਿਵੇਂ ਅਹ, ਬਿਨਾਂ ਯਾਨੀ ਰਹਿਤ ਆ, ਕੈਮੀਕਲ ਤੋਂ ਰਹਿਤ ਹੈਗਾ, ਉਹਦੇ ਵਿੱਚ ਕੋਈ ਕੈਮੀਕਲ ਹੈ ਨਹੀਂਗਾ।
ਹੂੰ।
ਤੇ ਗੁੜ ਬਹੁਤ ਵਧੀਆ ਯਾਨੀ ਤੇ ਲੋਕ ਦੂਰੋਂ ਦੂਰੋਂ ਕੈਨੇਡਾ, ਅਮਰੀਕਾ ਤੱਕ ਉਹ ਗੁੜ ਪਹੁੰਚ ਗਿਆ।
ਹੂੰ।
ਉਹ ਵੀ ਮੈਂ ਯਾਨੀ ਲੈ ਕੇ ਤਾਂ ਆਉਣਾ ਸੀ, ਉੱਤੇ ਗਿਆ ਸੀਗਾ।
ਹਾਂ, ਦੇਖੀ ਸੀ ਵੀਡੀਓ ਬਾਈ ਤੇਰੀ, ਅਸੀਂ ਕੱਲ ਪਰਸੋਂ ਜਾ ਕੇ ਆਏ ਮੈਨੂੰ ਲੱਗਦਾ ਆਪਾਂ ਨਾ।
ਹੂੰ।
ਚਲ ਸਾਨੂੰ ਵੀ ਲਿਆ ਦੀ ਜਿੱਦੇ ਗਿਆ ਹੁਣ।
ਹਾਂ, ਲਿਆਵਾਂਗੇ ਬਾਈ, ਇਸੇ ਕਈ ਘਰਾਂ ਨੇ ਕਿਹਾ ਕਹੇ ਸਾਨੂੰ ਵੀ ਗੁੜ ਲਿਆ ਦੀ, ਬਹੁਤ ਜ਼ਿਆਦਾ ਮੰਗ ਆ ਆਪਣੇ ਪੰਜਾਬ 'ਚ ਤਾਂ, ਬਾਹਲੀ ਮੰਗ ਆ।
ਹੂੰ। ਮੈਂ ਦਸ ਤਰੀਕ ਨੂੰ ਕਹਿੰਦੇ ਸੀ ਬਈ ਵੀ ਆਉਣਾ ਅੰਮ੍ਰਿਤਪਾਲ ਨੇ ਬਾਹਰ।
ਬਾਕੀ ਦਸ ਤਰੀਕ ਨੂੰ ਤਾਂ ਕਹਿੰਦੇ ਤਾਂ ਸੀਗੇ, ਪਰ ਉਹ ਨਾ ਥੋੜਾ ਜਿਹਾ ਕੋਈ ਜਿਹੜੀ ਸਰਕਾਰ ਆ ਹੁਣ ਸੈਂਟਰ ਦੀ, ਇਹਨਾਂ ਨੇ ਵੀ ਅਸਲ ਦੇ ਵਿੱਚ ਲੁਕੋ ਰੱਖੀ ਹੈ ਗੱਲ।
ਹੂੰ ਹੂੰ
ਆਉਣਾ ਤਾਂ ਹੈਗਾ, ਮੈਨੂੰ ਲੱਗਦਾ ਉਹ ਸੈਸ਼ਨ ਦੇ ਵਿੱਚ ਜਿਹੜੀ ਹਾਜ਼ਰੀ ਲੱਗਣੀ ਸੀਗੀ ਉਹ ਚੋਰੀਆਂ ਲਵਾਈ ਗਈ ਆ।
ਹੂੰ।
ਸੁਣਦਾ ਤਾਂ ਮੈਂ ਇਹੀ ਆ, ਕਹਿੰਦੇ ਚੋਰੀਆਂ ਚੋਰੀਆਂ ਲਵਾ ਲਈ ਹੋਣੀ ਆ।
ਅੱਛਾ।
ਤੇ ਬਾਕੀ ਕੀ ਨਾ ਲੈਂਦੇ ਨੇਗੇ ਆ, ਹੁਣ ਭਗਵੰਤ ਮਾਨ ਸਰਕਾਰ ਵੀ ਅੜਿੱਕੇ ਬਹੁਤ ਲਾਈ ਜਾਂਦੀ ਹੈ। ਖਰ ਉਹ ਐਂ ਵੀ ਕਹਿੰਦੇ ਵੀ ਹੁਣ ਅਠਾਰਾਂ ਮਾਰਚ ਨੂੰ ਨਾ ਬਹੁਤ ਵੱਡੀ ਖੁਸ਼ ਖੁਸ਼ਖਬਰੀ ਜਾਨੀ ਪੰਜਾਬ ਦੇ ਅੰਦਰ ਆਊਗੀ, ਤੇ ਜਿੰਨੇ ਸਾਡੇ ਚਿੱਟੇ ਚੁੱਟੇ ਵਾਲੇ ਮੁੰਡੇ ਸਾਰੇ ਯਾਨੀ ਰਹਿਤ ਹੋ ਜਾਣਗੇ ਪ੍ਰਮਾਤਮਾ ਦੀ ਕਿਰਪਾ ਨਾਲ।
ਹੂੰ ਹੂੰ। ਵਧੀਆ ਵਧੀਆ ਬਈ, ਬਾਹਰ ਆ ਜੀ ਸਾਨੂੰ ਵਧੀਆ।
ਤੇ ਤੁਹਾਡੇ ਮੁੰਡੇ ਨੇ ਸੱਚ ਚਿੱਟਾ ਚੁੱਟਾ ਲਾਉਣਾ ਛੱਡਤਾ?
ਨਾ ਨਾ ਬਈ, ਇਹ ਤਾਂ ਨਹੀਂ ਦੀ ਬੇਬੀ ਨਹੀਂ ਜਾਂਦਾ ਤੈਨੂੰ ਚਿੱਟੇ ਵਾਲੇ ਦੀ।
ਨਾਲੇ ਕਹਿੰਦੇ ਸੀਗੇ ਵੀ ਪੀਂਦਾ ਪੀਂਦਾ ਸੀ ਤਾਂ ਹਨਾ, ਵੇਚਦਾ ਵੂਚਦਾ ਤਾਂ ਹੈ ਨਹੀਂ ਇਹ।
ਨਹੀਂ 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 ਨਹੀਂ, ਇਹ ਜੀ ਕੋਈ ਗੱਲ ਨਹੀਂ। ਨਾ ਨਾ, ਇਹ ਜਿਹਾ ਤਾਂ ਨਹੀਂ।
ਚੱਲ ਵਧੀਆ, ਚਿੱਟੇ ਤੋਂ ਤਾਂ ਕੀ ਲੈਣਾ, ਪਰ ਮੈਂ ਤਾਂ ਤੁਹਾਨੂੰ ਇਹੀ ਕਹਿਣ ਆਇਆ ਸੀਗਾ, ਮੈਂ ਕਿਹਾ ਚੱਲ ਜੇ ਤੁਹਾਡਾ ਕੋਈ ਮੈਂਬਰ ਹੈ, ਇਹ ਮੁੰਡਾ ਬਾਗ ਜੂਆ ਤਾਂ ਦੇਖ ਲਓ ਭਾਈ ਹਨਾ।
ਹੂੰ। ਵਗ ਜਾਣਗੇ, ਤੈਨੂੰ ਉਹਦੇ ਵੀ ਆਖਿਆ ਸੀ ਬਈ ਵਗ ਜੂ ਨਾਲ ਚੱਲ ਜਿੱਦੇ ਗਏ ਤੁਸੀਂ।
ਉਦੋਂ ਵੀ ਫਿਰ ਮੈਨੂੰ ਤਾਂ ਨਾ ਟਾਈਮ ਹੀ ਨਹੀਂ ਲੱਗਦਾ, ਕਦੇ ਮੈਂ ਲੱਖੇ ਸਿਧਾਣੇ ਕੋਲੇ, ਕਦੇ ਕਿਧਰੇ, ਮੈਨੂੰ ਤਾਂ ਜਾਣਾ ਪੈਂਦਾਗਾ।
ਹੂੰ
ਤਾਂ ਉਹਦੇ ਨਾਲ ਵੀ ਬਹੁਤ ਵਧੀਆ ਚੰਗਾ ਬੰਦਾ ਲੱਖੇ ਦੀ ਵੀ ਜੇ ਗੱਲ ਕਰੀਏ, ਮੈਨੂੰ ਤਾਂ ਉਹਦੀ ਆਹ ਗੱਲ ਵਧੀਆ ਲੱਗਦੀ ਹੈ, ਜਿਵੇਂ ਇੱਕ ਤਾਂ ਨਾ ਉਹ ਕੁੜੀਆਂ ਧੀਆਂ ਦਾ ਮਤਲਬ ਬਹੁਤ ਜ਼ਿਆਦਾ ਪੱਖ ਲੈਂਦਾ, ਗਰੀਬਾਂ ਦੇ ਹੱਕ ਦੇ ਵਿੱਚ ਬਹੁਤ ਖੜਦਾ ਲੱਖਾ।
ਹੂੰ। ਹਾਂ, ਵਧੀਆ ਕੰਮ ਕਰਦਾ ਹਾਂ। ਗਰੀਬਾਂ ਦੇ ਹੱਕ ਨੂੰ ਬਹੁਤ ਵਧੀਆ।
ਕਈ ਕੁੜੀਆਂ ਤਾਂ ਬਾਈ ਸਾਡੇ ਨਾ ਸਾਹਮਣੇ ਤੋਰੀਆਂ ਉਹਨੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਜਿਵੇਂ ਹੁਣ ਮੰਨ ਲਓ ਲੋਕ ਕੁੱਟਦੇ ਮਾਰਦੇ ਹਨਾ, ਜਾਂ ਕੋਈ ਮੁੰਡਾ ਵਿਆਹ ਕਰਾ ਕੇ ਛੱਡ ਛੁੱਟ ਜਾਂਦਾ, ਲੱਖੇ ਵਰਗਾ ਬੰਦਾ ਮੈਨੂੰ ਤਾਂ ਨਹੀਂ ਲੱਗਦਾ ਪੰਜਾਬ ਦੇ ਅੰਦਰ ਵੀ ਕੋਈ ਇਹੋ ਜਿਹਾ ਮਹਾਨ ਬਣ ਜੂਗਾ, ਕਿਉਂਕਿ ਉਹ ਭਾਵੇਂ ਲੋਕ ਲੱਖ ਬਦਨਾਮ ਕਰਦੇ ਹੁਣ ਕਿਸੇ ਨੂੰ ਵੀ।
ਹੂੰ ਹੂੰ ਹੂੰ। ਸਹੀ ਗੱਲ।
ਵਿੱਚ ਸਾਡੇ ਪੱਤਰਕਾਰ ਵੀ ਹੈਗੇ ਆ ਲੋਕਾਂ ਦੇ, ਜਿਹੜੀਆਂ ਕਿ ਪੰਜਾਬ ਦੇ ਸਾਡੇ ਜਿਹੜੇ ਮੁੰਡੇ ਕਈ ਇਹੋ ਜਿਹੇ ਜਿਹੜੇ ਖਿਲਾਫ ਚੱਲਦੇ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਯਾਰ ਜਿਹੜੇ ਲੋਕ ਪੰਜਾਬ ਦੇ ਵਿੱਚ ਵਧੀਆ ਕਰਦੇ ਹਨਾ।
ਹੂੰ ਹੂੰ। ਗਰੀਬ ਦੇ ਹੱਕ ਨੂੰ ਸਹੀ ਹੈ।
ਨਾ ਨਾ, ਲੱਖਾ ਦਾ ਇੱਕ ਲੱਖ ਵਾਕਈ ਲੱਖਾ, ਉਹ ਲੱਖਾਂ ਦੇ ਵਿੱਚ ਇਕੱਲਾ ਬੰਦਾ ਉਹ ਇਹੋ ਜਿਹਾ ਵੀ ਹਰ ਇੱਕ ਗਰੀਬ ਬੰਦੇ ਦੀ ਬਾਂਹ ਫੜਦਾ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਹੂੰ।
ਉਹ ਬੰਦਾ ਮੈਂ ਕਹਿੰਦਾ ਵੀ ਅੱਜ ਦੇ ਯੁੱਗ ਦੇ ਵਿੱਚ ਇਹੋ ਜਿਹਾ ਬੰਦਾ ਬਣਨਾ ਤਾਂ ਬਹੁਤ ਵੱਡੀ ਗੱਲ ਹੈ।
ਹਾਂ, ਸਹੀ ਗੱਲ ਹੈ।
ਤੁਸੀਂ ਵੇਖਿਆ ਹੀ ਹੋਣਾਗਾ ਕਿੰਨਾ ਹੱਕ 'ਚ ਖੜਦਾ ਗਰੀਬਾਂ ਦੇ।
ਹੂੰ। ਹਾਂ, ਪਾਣੀ ਦਾ ਮੁੱਦਾ ਚੱਕ ਰੱਖਿਆ ਉਹਨੇ।
ਆ ਪਾਣੀਆਂ ਦਾ ਵੀ ਉਹਨੇ ਹੁਣ ਦੇਖ ਲਓ, ਪਾਣੀ ਗੰਧਲਾ ਹੋ ਕੇ ਪੰਜਾਬ ਦੀਆਂ ਲੋਕਾਂ ਨੂੰ ਬਿਮਾਰੀ ਲੱਗ ਰਹੀ ਹੈ, ਬੱਚਿਆਂ ਦੇ ਜੰਮਦਿਆਂ ਦੇ ਮੂੰਹ ਦੇ ਵਿੱਚ ਕੈਂਸਰ ਹੈ।
ਹਾਂ, ਸਹੀ ਗੱਲ ਆ, ਹਾਂ।
ਉਹ ਮੁੱਦਾ ਹੋਰ ਕਿਸੇ ਨੇ ਚੱਕਿਆ ਸਰਕਾਰ ਨੇ?
ਹਾਂ।
ਸਰਕਾਰ ਤਾਂ ਉਹਨਾਂ ਮੁੱਦਿਆਂ ਨੂੰ ਦਿਖਾ ਕੇ ਉਹਨਾਂ ਤੇ ਸਰਕਾਰ ਬਣਾਉਂਦੀ ਆ।
ਹੂੰ।
ਜਦੋਂ ਕੋਈ ਸੱਤਾ ਚ ਆਉਣਾ ਲੋਕਾਂ ਨੇ, ਉਹ ਬੁੱਢੇ ਨਾਲੇ ਤੇ ਜਾ ਕੇ ਖੜ ਜਾਂਦੇ ਆ, ਕਹਿੰਦੇ ਆਹ ਬੰਦ ਕਰਾਂਗੇ ਜੀ ਅਸੀਂ ਜੇ ਤੁਸੀਂ ਸਾਨੂੰ ਜਿੱਤਿਆਉਣੇ।
ਹੂੰ। ਹਾਂ, ਸਹੀ ਗੱਲ।
ਤੇ ਉਹ ਕਿਸੇ ਨੇ ਕੀਤਾ ਹੀ ਨਹੀਂ, ਤੇ ਅੱਜ ਕੋਈ ਜਾਂਦਾ ਨਹੀਂ ਬੁੱਢੇ ਨਾਲੇ ਤੇ, ਤਾਂ ਲੱਖਾ ਜਾਂਦਾ ਉੱਥੇ ਤਾਂ।
ਹਾਂ, ਸਹੀ ਗੱਲ ਹੈ।
ਇਹ ਇੱਕ ਤਾਂ ਲੱਖਾ ਹੋ ਗਿਆ, ਇੱਕ ਅੰਮ੍ਰਿਤਪਾਲ ਹੋ ਗਿਆ, ਭਾਨੇ ਸਿੱਧੂ ਵਰਗੇ, ਝੋਟੇ ਵਰਗੇ ਕਈ ਮੁੰਡੇ ਆ ਪੰਜਾਬ ਦੇ ਵਿੱਚੋਂ ਜਿਹੜੇ ਚੱਲ ਪੰਜਾਬ ਦੀ ਗੱਲ ਲੱਖਾ ਤਾਂ ਬਹੁਤ ਵੱਡੇ ਪੱਧਰ ਤੇ ਕਰਦਾ।
ਹੂੰ। ਹਾਂ, ਇੱਕੋ ਬਾਈ ਹੋਰ ਹੁੰਦਾ ਉਹਦੇ ਨਾਲ ਦੂਜਾ, ਉਹ ਚਿੱਟੇ ਜਿਹੇ ਕੱਪੜਿਆਂ ਵਾਲਾ।
ਫਿਰ ਦੂਜੇ ਨੰਬਰ ਕਿਹੜਾ? ਅਮਿਤੋਜ ਮਾਨ। ਹਾਂ, ਅਮਿਤੋਜ ਮਾਨ ਵੀ ਬਹੁਤ ਵੱਡਾ ਬੰਦਾ, ਯਾਨੀ ਇੱਕ ਜਿਵੇਂ ਹੁਣ ਪ੍ਰੋਡਿਊਸਰ ਸੀਗਾ ਉਹ ਫਿਲਮਾਂ ਦਾ ਡਾਇਰੈਕਟਰ ਸੀ।
ਹਾਂ। ਹਾਂ। ਹੂੰ।
ਉਹ ਬੰਦੇ ਨੇ ਆਪਦਾ ਐਡਾ ਵੱਡਾ ਬੰਬੇ ਦੇ ਵਿੱਚੋਂ ਫਿਲਮਾਂ ਬਣਾਉਂਦਾ ਬਣਾਉਂਦਾ ਬੰਦਾ ਲੱਖੇ ਨਾਲ ਆ ਕੇ ਖੜ ਗਿਆ।
ਹਾਂ।
ਪੰਜਾਬ ਦੇ ਪ੍ਰਤੀ ਖੜਿਆ ਲੋਕਾਂ ਲਈ, ਪਰ ਲੋਕ ਪੰਜਾਬ ਦੇ ਹੁਣ ਜੇਕਰ ਸਮਝਣ ਤਾਂ ਗੱਲ ਬਣਦੀ ਆ, ਤੇ ਨਹੀਂ ਤਾਂ ਭਾਈ ਚਿੱਟੇ ਨਾਲ ਪਹਿਲਾਂ ਮਰ ਗਏ ਆ, ਹੁਣ ਫੇਰ ਮਰ ਜਾਣਗੇ।
ਹੂੰ। ਸਹੀ ਗੱਲ। ਹੂੰ।
ਪਰ ਹੁਣ ਨਹੀਂ ਮੈਨੂੰ ਲੱਗਦਾ ਹੁਣ ਠੱਲ ਪਊਗੀ ਪੱਕਾ, ਕਿਉਂਕਿ ਅੰਮ੍ਰਿਤਪਾਲ ਦੀ ਸਭ ਤੋਂ ਵੱਡੀ ਖੁਸ਼ਖਬਰੀ ਤਾਂ ਇਹ ਹੈ ਲੋਕਾਂ ਲਈ ਵੀ ਜਿਹੜਾ ਅਠਾਰਾਂ ਮਾਰਚ ਨੂੰ ਐਨਐਸਏ ਟੁੱਟਣ ਜਾ ਰਹੀ ਹੈ ਕਹਿੰਦੇ।
ਹੂੰ। ਵਧੀਆ।
ਤੇ ਬਾਕੀ ਤੁਹਾਡਾ ਮੈਂ ਤੁਹਾਨੂੰ ਹੁਣ ਖਾਸ ਕਰਕੇ ਕਹਿ ਕੇ ਜਾਂਦਾ ਵੀ ਭੇਜ ਦਿਓ ਮੁੰਡੇ ਨੂੰ, ਕਿਉਂ ਇੱਕ ਇੱਕ ਬੰਦਾ ਜੇਕਰ ਚੌਦਾਂ ਹਜ਼ਾਰ ਪਿੰਡ ਆ ਪੰਜਾਬ ਦਾ, ਜੇਕਰ ਇੱਕ ਇੱਕ ਬੰਦਾ ਵੀ ਨਿਕਲਦਾ ਚੌਦਾਂ ਹਜ਼ਾਰ ਬੰਦਾ ਇਕੱਠਾ ਹੁੰਦਾ।
ਵਗ ਜੂਗਾ। ਹੂੰ। ਹੂੰ।
ਬਹੁਤ ਇਹੀ ਗੱਲ ਲੱਖਾ ਕਈ ਵਾਰ ਕਹਿ ਗਿਆ, ਬਹੁਤ ਵੀਡੀਓ ਦੇ ਵਿੱਚ ਜੇਕਰ ਸੁਣਿਆ ਮੈਂ ਉਹਦਾ, ਕਹਿੰਦੇ ਯਾਰ ਵੀ ਤੁਸੀਂ ਜੇ ਕੱਲਾ ਕੱਲਾ ਬੰਦਾ ਵੀ ਘਰੋਂ ਆਉਂਦੇ ਤਾਂ ਬਹੁਤ ਸਾਰੇ ਬੰਦੇ ਹੁੰਦੇ ਆ, ਇਕੱਲੇ ਪਿੰਡ ਚੋਂ ਇੱਕ ਬੰਦਾ ਵੀ ਨਿਕਲੇ ਤੇ ਜੇ ਇੱਕ ਪਿੰਡ ਚੋਂ ਪੰਜ ਬੰਦੇ ਖੜੇ ਹੋਏ ਹੋਣ, ਪੰਜਾਬ ਦੀ ਸਰਕਾਰ ਨੂੰ ਭਾਵੇਂ ਨੱਥ ਪਾ ਲੈਣ।
ਹੂੰ। ਬਹੁਤ। ਹੂੰ। ਹਾਂ, ਸਹੀ ਗੱਲ ਹੈ।
ਸੋ ਇਹਨਾਂ ਗੱਲਾਂ ਦਾ ਨਾ ਸਾਡੇ ਪੰਜਾਬੀਆਂ ਨੂੰ ਵੀ ਸੋਚਣਾ ਚਾਹੀਦਾ ਬਾਈ।
ਹੂੰ।
ਚੱਲ ਇੱਕ ਤੈਨੂੰ ਸੱਚ ਮੈਂ ਬਾਈ ਹੋਰ ਗੱਲ ਕਹਿੰਦਾ ਸੀ, ਜਿਹੜੀ ਉਹ ਰਿਸ਼ਤੇ ਵਾਲੀ ਗੱਲ ਸੀ, ਤੈਨੂੰ ਕੁੜੀ ਦੀ ਫੋਟੋ ਦਿਖਾਵਾਂ।
ਹੂੰ।
ਉਹ ਮੈਂ ਲੈ ਕੇ ਆਇਆ ਸੀ ਕੱਲ, ਗਿਆ ਸੀ ਮੈਂ ਉਹਨਾਂ ਦੇ ਘਰੇ, ਤੇ ਆਹ ਕੁੜੀ ਹੈਗੀ ਦੇਖ ਲਓ।
ਅੱਛਾ। ਹਾਂ, ਕੁੜੀ ਤਾਂ ਸੋਹਣੀ ਆ ਬਈ।
ਹਾਂ, ਦੇਖਾਂ ਬਈ ਇੱਧਰ ਕਿ ਨਹੀਂ? ਹਾਂ,
ਉਹ ਭਰਾਵਾ ਲੈ ਤੂੰ ਵੀ ਦੇਖ ਲੈ, ਪਰ ਲਿਆ ਕੇ ਤਾਂ ਤੈਨੂੰ ਦੇਣੀ ਆ। ਠੀਕ ਆ,
ਹੂੰ।
ਠੀਕ।
ਠੀਕ ਆ ਬਾਈ, ਪਸੰਦ ਹੈਗੀ ਆ ਨਾ?
ਠੀਕ ਆ ਬਈ। ਹਾਂ, ਠੀਕ ਆ।
ਫੇਰ ਸਮਝ ਲਓ ਕੰਮ ਹੋਇਆ ਹੀ ਲੈ ਤੁਹਾਡਾ।
ਹੂੰ।
ਜੋ ਤੁਹਾਨੂੰ ਪਸੰਦ ਆ ਤੇ ਕੁੜੀ ਤਾਂ ਹੈਗੀ ਆ ਸੋਹਣੀ, ਪਰ ਐ ਵੀ ਅਗਲਿਆਂ ਨੂੰ ਹੁਣ ਮੈਂ ਕਹਿੰਦਾ ਹੋ ਜੂ ਵੀ ਪਸੰਦ ਕਰ ਲਈ ਹਨਾ।
ਹੂੰ। ਹਾਂ, ਠੀਕ ਆ।
ਤਾਂ ਚਲੋ ਬਾਈ ਠੀਕ ਆ ਫਿਰ। ਹਾਂ, ਤੇ ਉਹਨਾਂ ਮੈਂ ਦੋ ਕੁ ਦਿਨਾਂ ਨੂੰ ਮਾਰੂੰ ਗੇੜਾ। ਤੇ ਹੁਣ ਮੈਂ ਅੰਮ੍ਰਿਤਪਾਲ ਸਿੰਘ ਦੇ ਕੋਈ ਮਾੜਾ ਮੋਟਾ ਰਹਿੰਦਾ ਜਿਹੜਾ ਕੰਮ ਮੁੱਦਿਆਂ ਤੇ ਨਾ, ਕਈ ਬੰਦੀ ਸਿੰਘਾਂ ਦੇ ਮੁੱਦੇ ਤੇ ਵੀ ਜਾਣਾ ਪੈਂਦਾ ਸਾਨੂੰ, ਮੋਰਚਾ ਲੱਗਾ ਚੰਡੀਗੜ੍ਹ।
ਠੀਕ। ਅੱਛਾ। ਹੂੰ।
ਤਾਂ ਠੀਕ ਆ ਬਾਈ।
ਠੀਕ।